ਗੁਰੂ ਜੀ ਨੇ ਆਪਣਾ ਵੱਡਾ ਧਨੁਸ਼ ਮੰਗਾ ਲਿਆ, ਜਿਹਦੇ ਉੱਤੇ ਨੌ ਟੰਕ ਦਾ ਤੀਰ ਧਨੁਖ ਸੀ। ਮਤਲਬ ਇੱਕ ਟੰਕ ਹੁੰਦੀ ਜਿਵੇਂ ਪੱਚੀ ਸੇਰ ਵਜਨ। ਆਪਾਂ ਕੋਈ ਲੱਕੜ ਨੂੰ ਮੋਸੀਏ ਨਾ ਇੱਦਾਂ, ਕੋਈ ਪਤਲੀ ਜਿਹੀ ਲੱਕੜ ਨੂੰ, ਤੇ ਇੰਨਾ ਜ਼ੋਰ ਲੱਗੇ ਉਹਨੂੰ ਮੋਸਣ ਉੱਤੇ ਜਿਵੇਂ ਪੱਚੀ ਕਿਲੋ ਵਜਨ ਚੁੱਕੀ ਦਾ। ਸਮਝੋ ਗੱਲ, ਪੱਚੀ ਸੇਰ, ਪੱਚੀ ਕਿਲੋ ਦੀ ਨਾ ਹੋਵੇ ਲੱਕੜ। ਹੁਣ ਜਿਵੇਂ ਫਰਜ਼ ਕਰੋ ਆਪਾਂ ਬੱਚਿਆਂ ਦੇ ਜੂੜੇ ਕਰਨ ਵਾਲੀਆਂ ਰਬੜਾਂ ਬੰਨ੍ਹਦੇ ਹਾਂ ਸਿਰ 'ਤੇ, ਕਈ ਰਬੜਾਂ ਵਧੀਆ ਹੁੰਦੀਆਂ, ਉਹਨਾਂ ਖਿੱਚੀਏ ਖਿੱਚੀਏ ਤੇ ਇੰਨਾ ਵਜਨ ਉਹ ਵਜ ਰਬੜ ਲੈ ਲੈਂਦੀ ਜਿਵੇਂ ਪੱਚੀ ਕਿਲੋ ਵਜਨ ਲੈ ਲੈਂਦੀ। ਜੇ ਇੰਨਾ ਵਜਨ ਕਿਸੇ ਕੰਡੇ 'ਤੇ ਪਾਈਏ ਨਾ ਤੇ ਪੱਚੀ ਸੇਰ ਉਹ ਆਪਣੀ ਸੂਈ ਲੈ ਜਾਏ। ਜਿਹੜੀ ਰਬੜ ਹੁੰਦੀ ਉਹ ਪੱਚੀ ਕਿਲੋ ਦੀ ਨਹੀਂ ਹੁੰਦੀ, ਪਰ ਪੱਚੀ ਸੇਰ ਵਜਨ ਨੂੰ ਖਿੱਚਣ ਦੀ ਸ਼ਮਤਾ ਹੁੰਦੀ ਹੈ। ਤੇ ਇੱਕ ਟਾਂਕ ਵਿੱਚ ਪੱਚੀ ਸੇਰ ਵਜਨ ਖਿੱਚਣ ਦੀ ਤਾਕਤ ਹੁੰਦੀ, ਤੇ ਨੌ ਟਾਂਕ। ਤੇ ਸਾਧ ਸੰਗਤ ਤੁਸੀਂ ਆਪੇ ਹੀ ਲਾ ਲਓ, ਇੱਕ ਸੌ ਪੱਚੀ ਸੇਰ ਵਜਨ, ਤੇ ਜਦੋਂ ਦੋ ਸੌ ਪੱਚੀ ਸੇਰ ਵਜਨ ਜਦੋਂ ਖਿੱਚ ਕੇ ਧਨੁਸ਼ 'ਤੇ ਚਾੜ੍ਹ ਕੇ ਤੀਰ ਚਲਾਈਦਾ ਨਾ, ਤੇ ਮੰਨ ਲਓ ਢਾਈ ਸੌ ਦੀ ਸਪੀਡ 'ਤੇ ਜਿਵੇਂ ਗੱਡੀ ਜਾਂ ਗੋਲੀ ਜਾਂਦੀ ਹੋਵੇ, ਇਉਂ ਗੁਰੂ ਜੀ ਦੇ ਤੀਰ ਜਾਂਦੇ, ਤੇ ਜਿਹਦੇ ਵਿੱਚ ਦੀ ਨਿਕਲ ਜਾਣ ਪੱਥਰ, ਤੇ ਪੱਥਰ ਲੋਹੇ ਦੇ ਵੀ ਵਿੱਚ ਦੀ ਪਾਰ ਹੋ ਜਾਏ। ਇਹ ਐਸਾ ਹੀ ਹੈ, ਟੈਕਨੀਕ ਹੈ ਮਾਰਨ ਦੀ, ਤਰੀਕੇ ਨਾਲ ਮਾਰਦਾ ਏ ਤੇ ਲੋਹੇ ਦੇ ਵਿੱਚ ਦੀ ਨਿਕਲ ਜਾਂਦੇ ਤੀਰ। ਇਹ ਗੁਰੂ ਜੀ ਦੇ ਤੀਰ ਐਸੇ ਹਨ।
ਤੀਛਨ ਕੀਛਣ ਈਛਣ ਦੇਖ।
ਗੁਰੂ ਜੀ ਨੇ ਉਹ ਨੌ ਟੰਕੇ ਧਨੁਸ਼ ਦੇ ਉੱਤੇ ਤੰਦੀ ਚਾੜ੍ਹ ਲਈ। ਗੁਰੂ ਜੀ ਦੇ ਤਿੱਖੇ ਤੇਜ਼ ਬੜੇ ਭਿਆਨਕ ਤੀਰ ਹਨ।
ਖਪਰੇ ਤਰਕਸ਼ ਪਰਿਓ ਅਸ਼ੇਖ।
ਅੱਜ ਗੁਰੂ ਹਰਗੋਬਿੰਦ ਸਾਹਿਬ ਨੇ ਖਾਪਰੇ ਤੀਰਾਂ ਦਾ ਗੁਰੂ ਮਹਾਰਾਜ ਨੇ ਭੱਥਾ ਭਰ ਲਿਆ ਹੈ।
ਅਪਰ ਨਿਖੰਗ ਸੰਗ ਉਚਵਾਏ।
ਤੇ ਗੁਰੂ ਜੀ ਨੇ ਇੱਕ ਖੱਚਰ ਦੇ ਉੱਤੇ ਦੋਵੇਂ ਪਾਸੇ ਤੀਰਾਂ ਦੀਆਂ ਗੁਰਜੀਆਂ ਭਰ ਲਈਆਂ, ਗੁਰਜੀਆਂ ਐਨ ਪੂਰੇ ਜਿਵੇਂ ਪੰਜ ਪੰਜ ਸੱਤ ਸੱਤ ਸੌ ਤੀਰ ਖੱਚਰਾਂ ਦੀਆਂ ਗੁਰਜੀਆਂ ਦੇ ਵਿੱਚ ਪਾ ਕੇ ਤੇ ਨਾਲ ਸੂਰਮਿਆਂ ਨੂੰ ਲੈ ਲਿਆ।
ਜਬ ਚਹੀਏ ਲੈ ਤੁਰਤ ਚਲਾਏ।
ਕਿਉਂਕਿ ਵੀ ਜਦੋਂ ਵੀ ਭੱਥੇ 'ਚੋਂ ਤੀਰ ਮੁੱਕਣ ਉਦੋਂ ਨੂੰ ਹੋਰ ਭੱਥਾ ਤਿਆਰ ਹੋ ਜਾਵੇ।
ਸ੍ਰੀ ਕਰਤਾਰਪੁਰੈ ਕਰਵਾਏ।
ਤੇ ਗੁਰੂ ਜੀ ਨੇ ਇਹ ਤੀਰ ਨਾ ਪਿੱਛੇ ਤੁਹਾਨੂੰ ਪਤਾ ਹੀ ਹੈ ਸ਼੍ਰੀ ਕਰਤਾਰਪੁਰ ਵਿਖੇ ਕਢਵਾਏ ਸਨ।
ਸਿੱਖਿਆ ਕੋ ਦੇ ਦੇ ਕਰਵਾਏ।
ਆਪ ਸਿੱਖਿਆ ਦੇ ਦੇ ਕੇ ਕਾਰੀਗਰਾਂ ਨੂੰ ਵੀ ਇੱਦਾਂ ਦਾ ਤੀਰ ਬਣਾਓ, ਇਸ ਤਰੀਕੇ ਦਾ ਬਣਾਓ। ਬੜੇ ਨਵੇਂ ਤਰੀਕੇ ਦੇ ਤੀਰ ਬਣਵਾਏ।
ਸਿਪਰ ਬਿਸਾਲ ਧਰੀ ਭੁਜ ਮੂਲ।
ਤੇ ਗੁਰੂ ਮਹਾਰਾਜ ਨੇ ਮੋਢੇ ਉੱਤੇ ਵੱਡੀ ਸਾਰੀ ਢਾਲ ਰੱਖ ਲਈ,
ਸਵਾ ਪੰਜ ਸਿਰ ਕੇ ਜਿਸ ਫੂਲ।
ਤੇ ਜਿਹਦੇ ਉੱਤੇ ਫੁੱਲ ਸਵਾ ਪੰਜ ਸੇਰ ਦਾ, ਜਾਣੀ ਗੁਰੂ ਜੀ ਦੀ ਢਾਲ ਨਾ ਚੱਕੀ ਜਾਏ ਮਾੜੇ ਬੰਦੇ ਤੋਂ ਤਾਂ, ਜਿਹਦੇ ਅਗਲੇ ਪਾਸੇ ਢਾਲ ਦੇ ਲੋਹੇ ਦਾ ਫੁੱਲ ਹੁੰਦਾ ਨਾ, ਜੇ ਉਹਦਾ ਵਜਨ ਕਰੀਏ ਤੇ ਸਵਾ ਪੰਜ ਸੇਰ ਹੋ ਜਾਵੇ।
ਖੜਗ ਖੇਤ ਕਰ ਬਾਮੈ ਤਰਨੀ।
ਗੁਰੂ ਮਹਾਰਾਜ ਜੀ ਨੇ ਉਸ ਵੇਲੇ ਤਲਵਾਰ ਦਾ ਯੁੱਧ ਕਰਨ ਵੇਲੇ ਜੋ ਢਾਲ ਖੱਬੇ ਹੱਥ ਵਿੱਚ ਧਾਰਨ ਕਰੀਦੀ ਹੈ ਤੇ ਪੈਰਾਂ ਨਾਲ ਉਛਲ ਕੇ ਜਿਸ ਉੱਤੇ ਸ਼ਤਰੂ ਦਾ ਵਾਰ ਸਹਾਰੀ ਦਾ, ਉਹਨੂੰ ਢਾਲ ਕਹਿੰਦੇ ਆ। ਤੇ ਤਲਵਾਰ ਜਾਂ ਖੰਡਾ ਚੌੜਾ ਤਿੱਖੀ ਧਾਰ ਵਾਲਾ ਗੁਰੂ ਜੀ ਨੇ ਸੱਜੇ ਹੱਥ ਵਿੱਚ ਫੜ ਲਿਆ।
ਪਦ ਕੋ ਖਾਦਨ ਰਪਤੇ ਜਰਨੀ।
ਤੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਆਪ ਆਪਣੇ ਘੋੜੇ ਤੇ ਸਵਾਰ ਹੋ ਗਏ।
ਚੰਦਰਹਾਸ ਚੋਰਾ ਖਪਤਾਰਾ।
ਹੱਥ ਦੇ ਵਿੱਚ ਗੁਰੂ ਜੀ ਨੇ ਐਨ ਚੌੜਾ ਖੰਡਾ ਫੜਿਆ ਹੈ।
ਦੀਰਘ ਤੋ ਦਿਪਤ ਗਰਤਾਰਾ।
ਮਹਾਰਾਜ ਜੀ ਦਾ ਖੰਡਾ ਹੀ ਬੜਾ ਚੌੜਾ, ਚਮਕਾਂ ਮਾਰਦਾ ਹੈ।
ਏਕ ਹਾਥ ਮੈਂ ਬਾਗ ਉਠਾਏ।
ਘੋੜੇ ਤੇ ਚੜ੍ਹੇ, ਇੱਕ ਹੱਥ ਵਿੱਚ ਨਾਲ ਢਾਲ ਦੇ ਨਾਲ ਘੋੜੇ ਦੀ ਵਾਂਗ ਫੜ ਲਈ।
ਦੁਸ਼ਮਣ ਦਲ ਦਿਸ਼ ਦ੍ਰਿਸ਼ਟ ਚਲਾਏ।
ਤੇ ਗੁਰੂ ਮਹਾਰਾਜ ਜੀ ਤਿਆਰ ਬਰ ਤਿਆਰ ਹੋ ਕੇ ਜਾਹੋ ਜਲਾਲ ਵਾਲੇ, ਤੇਜਾਂ ਪ੍ਰਤਾਪਾਂ ਤੇਗਾਂ ਤੀਰਾਂ ਵਾਲੇ ਸਤਿਗੁਰੂ ਘੋੜੇ ਤੇ ਚੜ੍ਹੇ। ਚਿੱਟੀ ਕਲਗੀ ਵਾਲੇ ਸਤਿਗੁਰੂ ਜੀ ਨੇ ਫਿਰ ਆਪਣੀ ਗਹਿਰੀ ਨਜ਼ਰ, ਵੀਰ ਰਸੀ ਨਜ਼ਰ ਨਾਲ ਦੁਸ਼ਮਣ ਦੇ ਦਲ ਵੱਲ ਨੂੰ ਨਜ਼ਰ ਮਾਰੀ। ਗੁਰੂ ਜੀ ਨੇ ਦੂਰ ਤੱਕ ਜਦ ਦੁਸ਼ਮਣ ਦੇ ਦਲ ਨੂੰ ਤੱਕਿਆ,
ਜੱਟੂ ਗਇਓ ਸੈਨ ਕੈ ਸੰਗ।
ਭਾਈ ਜੱਟੂ ਨੂੰ ਇਸ਼ਾਰਾ ਕੀਤਾ, ਚੱਲ ਬਈ ਭਾਈ ਜੱਟੂ ਸੈਨਾ ਨੂੰ ਲੈ ਕੇ ਅੱਗੇ ਵਧਿਆ।
ਤੁਪਕ ਪ੍ਰਹਾਰਤ ਸ਼ੇਰਿਓ ਜੰਗ।
ਤੇ ਸਾਧ ਸੰਗਤ ਗੋਲੀਆਂ ਦਾ ਹੁਕਮ ਸੀ ਵੀ ਪਹਿਲਾਂ ਗੋਰੀਆਂ ਗੋਲੀਆਂ ਚਲਾ ਦਿਓ। ਨਮਸਕਾਰਨੀਆਂ ਚੱਲੀਆਂ ਤੇ ਗੋਲੀ ਤੇ ਇੰਨੀ ਕੁ ਵਾਹੀ ਗਈ, ਇੰਨੀ ਕੁ ਵਰੀ ਕਿ ਅਸਮਾਨ ਦਾ ਰੰਗ ਸਾਧ ਸੰਗਤ ਜੀ ਕਾਲਾ ਹੋ ਉੱਠਿਆ।
ਠਹਾ ਠਹੀ ਦੰਬੂਕਨ ਹੋਈ।
ਬੰਦੂਕ ਚੱਲੀ ਠਾ ਠਾ ਠਈ ਠਈ ਕਰਕੇ। ਕਵੀ ਜੀ ਕਹਿੰਦੇ ਚਾਰੇ ਪਾਸੇ ਅਸਮਾਨ ਵਿੱਚ ਗੂੰਜਾਂ ਪੈਣ ਲੱਗ ਪਈਆਂ।
ਹੇਰਤ ਹੈ ਬੜ ਜੋਧਾ ਜੋਈ।
ਸੂਰਮੇ ਘੋੜਿਆਂ ਨੂੰ ਘੁਮਾ ਘੁਮਾ ਗੋਲੀਆਂ ਤੇ ਬੰਦੂਕਾਂ ਚਲਾ ਰਹੇ
ਨਿਕਸ ਗੋਲ ਤੇ ਲਰਤ ਅਗਾਰੀ।
ਤੇ ਕੁਝ ਸੂਰਮੇ ਜਿੰਨਾ ਉਹਨਾਂ ਦਾ ਏਰੀਆ ਨਾ, ਉਹਨੂੰ ਜੱਥੇ ਤੋਂ ਨਿਕਲ ਕੇ ਬਾਹਰ ਜਿਹੜੇ ਲੜਦੇ ਹਨ।
ਤੁਰੰਗ ਤਵਾਇ ਤੁਫੰਗ ਪ੍ਰਹਾਰੀ।
ਕਿਉਂਕਿ ਜਦੋਂ ਇਹ ਕਹਿਣਾ ਲਾਜ਼ਮੀ ਸੀ ਗੁਰੂ ਜੀ ਦਾ ਵੀ ਜੱਥੇ 'ਚ ਰਹੋ। ਜਦੋਂ ਜੰਗ ਹੁੰਦੀ ਨਾ, ਬੰਦੇ ਉਹ ਜੋਸ਼ ਵਿੱਚ ਆਉਂਦੇ ਆ ਤੇ ਬੰਦੇ ਇੰਨੇ ਹੀ ਜ਼ਿਆਦਾ ਜੋਸ਼ੀਲੇ ਹੋ ਜਾਂਦੇ, ਫਿਰ ਉਹ ਪਰਵਾਹ ਹੀ ਨਹੀਂ ਕਰਦੇ। ਉਹ ਫਿਰ ਐਂ ਸਮਝਦੇ ਵੀ ਹੁਣੇ ਜਾ ਕੇ ਬੰਦੇ ਦੇ ਗਲ ਪੈ ਜਾਈਏ ਤੇ ਮਾਰੇ ਜਾਈਏ, ਮਾਰੇ ਦਈਏ ਦੁਸ਼ਮਣ ਨੂੰ। ਤੇ ਥੋੜ੍ਹੀ ਜਿਹੀ ਕਾਹਲੀ ਵਿੱਚ ਜਾਬਤੇ 'ਚੋਂ ਜੇ ਨਿਕਲ ਜਾਈਏ ਤੇ ਫਿਰ ਸਾਧ ਸੰਗਤ ਜਿੱਤ ਦੀ ਬਜਾਏ ਮੌਤ ਹੱਥ ਲੱਗਦੀ ਹੈ। ਕਹਿ ਕਹਿ ਕੇ ਵੀ ਕਈ ਵਾਰ ਸੂਰਮੇ ਜੋਸ਼ ਵਿੱਚ ਜ਼ਿਆਦਾ ਆ ਜਾਂਦੇ। ਸਾਧ ਸੰਗਤ ਇਹ ਗੱਲ ਹੈ, ਤਦੇ ਗੁਰੂ ਜੀ ਨੇ ਸ਼ਕਤੀ ਦੇ ਨਾਲ ਭਗਤੀ ਰੱਖੀ ਹੈ, ਜੋਸ਼ ਦੇ ਨਾਲ ਹੋਸ਼ ਰੱਖਿਆ। ਨਾਮ ਜਪਣ ਵਾਲਿਆਂ ਦੇ ਗੁਰਮੁਖਾਂ ਦੇ ਮਨ ਸੁਚੇਤ ਰਹਿੰਦੇ ਆ।
ਜੱਟੂ ਕਰਿਓ ਨੀਰਜ ਸਕਾਲਾ।
ਭਾਈ ਜੱਟੂ ਉਸ ਵੇਲੇ ਨੇੜੇ ਪਹੁੰਚਿਆ,
ਲਾਗਤ ਗੁਲਕਾਰ ਦੇ ਕਰਾਲਾ।
ਦੇਖਦਾ ਗੋ- ਗੋਲੀਆਂ ਬੜੀਆਂ ਵੱਜ ਰਹੀਆਂ ਨੇ।
ਆਦੜੀ ਛੰਦ। ਬਹੁ ਵਧਿਓ ਅਧਿਕ ਜੱਟੂ ਸੋ ਬੀਰ।
ਭਾਈ ਜੱਟੂ ਵੀਰ ਨੂੰ ਬੜਾ ਹੀ ਵੀਰ ਰਸ ਚੜ੍ਹਿਆ।
ਤਹ ਦੇਖ ਮੁਹੰਮਦ ਖਾਨ ਤੀਰ।
ਮੁਹੰਮਦ ਖਾਨ ਨੇ ਦੇਖਿਆ ਜਦੋਂ
ਲੀ ਸੰਗ ਸੰਸਰੈ ਅਗਰ ਚਾਲ।
ਆਪਣੇ ਸੂਰਮਿਆਂ ਨੂੰ ਇੱਕ ਹਜ਼ਾਰ ਨੂੰ ਲੈ ਕੇ ਅੱਗੇ ਵਧਿਆ
ਤਿਆਗਤ ਤੁਪਕ ਨਾਦਤ ਕਰਾਲ।
ਤੇ ਗੋਲੀਆਂ ਉਹ ਵੀ ਚਲਾਉਣ ਲੱਗੇ, ਬੜੀ ਭਿਆਨਕ ਆਵਾਜ਼ ਹੈ।
ਲਗਿਰਤ ਸਬਟ ਕਾਇਲ ਕੁਮੰਤ।
ਤੇ ਸੂਰਮਿਆਂ ਦੇ ਗੋਲੀਆਂ ਵੱਜਦੀਆਂ ਘਾਇਲ ਹੋ ਕੇ ਧਰਤੀ ਤੇ ਘੁੰਮ ਕੇ ਡਿੱਗਦੇ ਐ।
ਕਰ ਮਾਰ ਮਾਰ ਊਪਰ ਪਰੰਤ।
ਮਾਰ ਲਓ ਮਾਰ ਲਓ ਕਹਿ ਕੇ ਸੂਰਮੇ ਇੱਕ ਦੂਜੇ ਤੇ ਚੜ੍ਹਦੇ ਵੱਧਦੇ ਜਾ ਰਹੇ ਐ।
ਕੁਛ ਢਰਿਓ ਪਾਣ ਤਬ ਦਿਓ ਸਮਦ।
ਕੁਝ ਸਾਧ ਸੰਗਤ ਜੀ ਸੂਰਜ ਢਲ ਗਿਆ। ਕੁਛ ਦਿਓਸ ਮੱਧ ਦੁਪਹਿਰ ਤੋਂ ਪਿੱਛੋਂ ਤਦੋਂ ਕੁਝ ਸੂਰਜ ਢਲ ਗਿਆ ਸੀ।
ਭਿਰੇ ਪਰੇ ਸੂਰ ਚਹਿ ਜੀਤ ਜੁਧ।
ਤੇ ਭਿੜ ਰਹੇ ਸੂਰਮੇ ਜੰਗ।